ਦਸ ਕਰੋੜ ਰੁਪਇਆ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਸਰਕਾਰ ਆਈ, ਇਹ ਲੈ ਗਏ ਵਾਪਸ। ਉਹ ਦਸ ਕਰੋੜ ਸਾਡਾ ਸਾਨੂੰ ਵਾਪਸ ਮਿਲਣਾ ਚਾਹੀਦਾ।
ਜਿਹੜੀ ਦਸ ਕਰੋੜ ਦੀ ਗੱਲ ਕਰਦੇ, ਜਦੋਂ ਮੈਂ ਉਹਨੂੰ ਵੈਰੀਫਾਈ ਕੀਤਾ, ਉਹ ਸਿਰਫ ਨਾ ਸੈਂਕਸ਼ਨ ਹੋਏ ਸੀ ਪੈਸੇ, ਉੱਪਰੋਂ ਸੈਂਕਸ਼ਨ ਹੋਏ ਸੀ। ਸੈਂਕਸ਼ਨ ਹੋਣ ਤੋਂ ਬਾਅਦ ਇਲੈਕਸ਼ਨ ਕੋਡ ਲੱਗ ਗਿਆ ਵੀਹ ਸੌ ਬਾਈ ਵਾਲਾ ਇਲੈਕਸ਼ਨ, ਨਾ ਤਾਂ ਉਹ ਪੈਸੇ ਕਪੂਰਥਲੇ ਆਏ ਤੇ ਨਾ ਵਾਪਸ ਗਏ।
ਜੇ ਕਹੋ ਨਾ ਪੰਜ ਛੇ ਕਰੋੜ ਅਸੀਂ ਲੈਂਦਾ ਜੀ, ਆ ਸੜਕਾਂ ਬਣ ਰਹੀਆਂ, ਉਹ ਇਹ ਤਾਂ ਰੂਟੀਨ ਦਾ ਕੰਮ ਹੈ, ਆਉਣੇ ਆ। ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਉਦਘਾਟਨ ਕਰੇਗੀ, ਕੰਮ ਕਰਕੇ ਦਿਖਾਏਗੀ।
ਬਾਕੀ ਸੜਕਾਂ ਸਾਰੀਆਂ ਨਵੀਆਂ ਬਣ ਜਾਣੀਆਂ, ਤੁਸੀਂ ਦੇਖੋਗੇ ਅਗਲੇ ਦਿਨਾਂ 'ਚ ਟੈਂਡਰ ਹੋ ਜਾਣੇ ਆ ਔਰ ਕਿੱਦਾਂ ਬਣਨਗੀਆਂ ਸੜਕਾਂ ਸਾਰੀਆਂ।
ਰਹੇ ਹੋ ਸਕਾਈ ਨਿਊਜ਼ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਦੋਸਤੋ, ਕਪੂਰਥਲਾ ਦੇ ਵਿੱਚ ਸਿਆਸਤ ਜਿਹੜੀ ਆ ਕਾਂਗਰਸ ਦੀ ਇੰਨੀ ਕੁ ਮਜ਼ਬੂਤ ਹੋਈ, ਆਏ ਦਿਨ ਇਹੀ ਇਲਜ਼ਾਮ ਉੱਠ ਰਿਹਾ ਵਾ ਕਿ ਆਮ ਆਦਮੀ ਪਾਰਟੀ ਵਾਲੇ ਸਾਡੇ ਦਸ ਕਰੋੜ ਲੈ ਗਏ। ਇਹ ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਦੋ ਸਾਲ ਹੋ ਗਏ, ਤਿੰਨ ਸਾਲ, ਕਿ ਦਸ ਕਰੋੜ ਉਹ ਵਾਪਸ ਨਹੀਂ ਆ ਰਿਹਾ ਕਿ ਕੀ ਹੋ ਰਿਹਾ। ਸਾਨੂੰ ਇਸ ਵੇਲੇ ਕਰਮਵੀਰ ਸਿੰਘ ਚੰਦੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਮੌਜੂਦ, ਇਹਨਾਂ ਨਾਲ ਗੱਲ। ਸਰ, ਪਹਿਲਾਂ ਤਾਂ ਸਵਾਗਤ ਆ ਜੀ ਸਕਾਈ ਨਿਊਜ਼ ਪੰਜਾਬ।
ਜੀ ਆਇਆਂ ਨੂੰ ਤੁਹਾਡਾ ਗੋਗਨਾ ਜੀ, ਸਕਾਈ ਨਿਊਜ਼ ਦਾ ਵੀ ਜੀ ਆਇਆਂ ਨੂੰ।
ਚੰਦੀ ਸਾਹਿਬ, ਕੀ ਗੱਲ ਹੋ ਗਈ ਆਏ ਦਿਨ ਜਿਹੜੀ ਕਿ ਇਹ ਤੁਹਾਡੇ ਉੱਪਰ ਕਾਂਗਰਸ ਵਾਲੇ ਬਦਨਾਮ ਕਰਦੇ ਕਿ ਸਾਡਾ ਕੀ ਆਮ ਆਦਮੀ ਪਾਰਟੀ ਵਾਲੇ ਕਾਰਪੋਰੇਸ਼ਨ ਦਾ ਦਸ ਕਰੋੜ ਵਾਪਸ ਲੈ ਗਏ, ਇਹ ਕੀ ਚੱਕਰ ਕੀ ਬਣਿਆ? ਦਸ ਕਰੋੜ ਕਿੱਥੇ ਘੁੰਮੀ ਜਾਂਦਾ?
ਚੱਕਰ ਤਾਂ ਕੋਈ ਨਹੀਂ ਬਣਿਆ, ਹੁਣ ਸਿਰਫ ਚੱਕਰਾਂ 'ਚ ਪੈ ਗਏ ਆ। ਹੁਣ ਇਹਨਾਂ ਨੂੰ ਕੰਮ ਕਰਨਾ ਪੈ ਰਿਹਾ, ਜਿਹਦਾ ਕਰਕੇ ਇਹਨਾਂ ਨੂੰ ਦਿੱਕਤ ਆ ਰਹੀ ਆ, ਕਿਉਂਕਿ ਪਹਿਲਾਂ ਕਦੀ ਇਹਨਾਂ ਨੇ ਇਹ ਸੋਚਿਆ ਨਹੀਂ ਸੀ ਵੀ ਸਾਡੀ ਧਰਤੀ ਹਿੱਲ ਜੂਗੀ। ਕਿਉਂਕਿ ਰਾਣਾ ਜੀ ਪੂਰੇ ਪੰਜਾਬ 'ਚ ਵੀ ਇੱਕ ਗੱਲ ਕਹਿੰਦੇ ਸੀ, ਕਪੂਰਥਲੇ ਜਾ ਕੇ ਪੁੱਛੋ ਕਿ ਮੇਰਾ ਕਿੱਦਾਂ ਦਾ ਉੱਥੇ ਵਕਾਰ ਆ ਔਰ ਮੈਂ ਕਿੱਦਾਂ ਦੇ ਕੰਮ ਕਰਦਾ। ਹੁਣ ਜਦੋਂ ਧਰਤੀ ਹਿੱਲਦੀ ਆ ਨਾ, ਫਿਰ ਬੰਦੇ ਨੂੰ ਚੱਕਰਾਂ 'ਚ ਪੈ ਹੀ ਜਾਂਦਾ ਹੁੰਦਾ ਬੰਦਾ। ਹੁਣ ਅੱਜ ਦੇ ਡੇਟ 'ਚ ਕੀ ਆ, ਜਿਹੜੀ ਦਸ ਕਰੋੜ ਦੀ ਗੱਲ ਕਰਦੇ, ਜਦੋਂ ਮੈਂ ਉਹਨੂੰ ਵੈਰੀਫਾਈ ਕੀਤਾ, ਉਹ ਸਿਰਫ ਨਾ ਸੈਂਕਸ਼ਨ ਹੋਏ ਸੀ ਪੈਸੇ, ਉੱਪਰੋਂ ਸੈਂਕਸ਼ਨ ਹੋਏ ਸੀ। ਸੈਂਕਸ਼ਨ ਹੋਣ ਤੋਂ ਬਾਅਦ ਇਲੈਕਸ਼ਨ ਕੋਡ ਲੱਗ ਗਿਆ ਵੀਹ ਸੌ ਬਾਈ ਵਾਲਾ ਇਲੈਕਸ਼ਨ, ਨਾ ਤਾਂ ਉਹ ਪੈਸੇ ਕਪੂਰਥਲੇ ਆਏ ਤੇ ਨਾ ਵਾਪਸ ਗਏ। ਗੱਲਾਂ ਕਰਨਾ ਪੈਸੇ ਨਹੀਂ ਆਉਂਦੇ। ਮੈਨੂੰ ਗੱਲ ਕੀਤੀ ਗਈ ਸੀ ਪਿਛਲੇ ਦਿਨਾਂ 'ਚ ਕਿ ਸੈਕਟਰੀਏਟ ਦੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ। ਦੇਖੋ ਵੀ ਇਹ ਰਾਣਾ ਜੀ, ਸੈਕਟਰੀਏਟ ਦੀਆਂ ਪੌੜੀਆਂ ਇਹਨੇ ਤੇ ਮੈਂ ਤਾਂ ਚੜ੍ਹ ਲਈਆਂ, ਤੁਸੀਂ ਵੀ ਆਪਣੀ ਸਰਕਾਰ 'ਚ ਚੜ੍ਹ ਕੇ ਦਿਖਾਉਂਦੇ ਨਾ, ਫਿਰ ਪਤਾ ਲੱਗਦਾ।
ਉਹ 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 ਕਿਤੇ ਸੈਕਟਰੀਏਟ ਦੀਆਂ ਪੌੜੀਆਂ ਚੜ੍ਹਦੀਆਂ, ਤੁਹਾਨੂੰ ਤਾਂ ਨਹੀਂ ਉਹਨਾਂ ਨੇ ਉਂਗਲ ਫੜ ਕੇ ਚੱਲਣਾ ਸਿਖਾਇਆ ਸੀਗਾ?
ਨਹੀਂ ਨਹੀਂ, ਉਂਗਲ ਫੜ ਕੇ ਮੈਨੂੰ ਕਿਸੇ ਨੇ ਨਹੀਂ ਸਿਖਾਇਆ, ਮੈਨੂੰ ਪਰਮਾਤਮਾ ਨੇ ਸਿਖਾਇਆ ਜਾਂ ਮੇਰੀ ਪਾਰਟੀ ਨੇ ਸਾਰਾ ਕੁਛ ਸਿਖਾਇਆ। ਮੈਂ ਉਸ ਹਿਸਾਬ ਨਾਲ ਸਾਰਾ ਕੁਛ ਕਰਦਾ ਪਿਆ ਔਰ ਮੈਂ ਲੋਕਾਂ ਦੇ ਭਲੇ ਲਈ ਆਮ ਆਦਮੀ ਪਾਰਟੀ ਹਮੇਸ਼ਾ ਹੀ ਲੱਗੀ ਹੋਈ ਆ। ਮੇਰੀ ਵੀ ਕੋਸ਼ਿਸ਼ ਆ ਕਿ ਕਪੂਰਥਲੇ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ ਔਰ ਵਧੀਆ ਤਰੀਕੇ ਨਾਲ, ਕਿਉਂਕਿ ਇਹਦੇ ਵਿੱਚ ਕਾਰਨ ਪਤਾ ਕੀ ਆ, ਮੈਂ ਤਾਂ ਸਦਾ ਰਹਿਣਾ ਕਪੂਰਥਲੇ 'ਚ, ਕਿਉਂਕਿ ਮੇਰਾ ਘਰ ਵੀ ਕਪੂਰਥਲੇ 'ਚ ਆ, ਮੈਂ ਸਦਾ ਪਹਿਲੋਂ ਤੋਂ ਵੀ ਕਪੂਰਥਲੇ ਰਹਿੰਦਾ ਰਿਹਾ, ਅੱਗੇ ਵੀ ਮੈਂ ਕਪੂਰਥਲੇ ਰਹਿਣਾ। ਰਾਣਾ ਜੀ ਤਾਂ ਆਉਂਦੇ ਆ, ਆ ਕੇ ਇੱਥੇ ਦੋ ਕੁ ਦਿਨ ਭਾਸ਼ਣ ਦਿੰਦੇ ਆ, ਉਸ ਤੋਂ ਬਾਅਦ ਵਾਪਸ ਚਲੇ ਜਾਂਦੇ ਆ ਚੰਡੀਗੜ੍ਹ। ਚੰਡੀਗੜ੍ਹ ਘਰ ਆ ਅਸਲੀ, ਉਹ ਤਾਂ ਰਹਿਣਾ ਤਾਂ ਉੱਥੇ ਆ ਅਸੀਂ। ਚੰਡੀਗੜ੍ਹ ਵਾਲੇ ਰਹਿਣ ਵਾਲੇ ਨੂੰ ਕੀ ਪਤਾ ਕਿ ਕਪੂਰਥਲੇ ਦੇ ਕੀ ਹਾਲਾਤ ਆ।
ਇਹ ਮੇਨ ਮੁੱਦਾ ਐਕਟੀਵਿਟੀ ਕੀ ਹੋ ਗਈ ਕਿ ਇਹਦੇ ਵਿੱਚ ਹੁਣ ਜਿਹੜੀ ਦੋ ਹਜ਼ਾਰ ਛੱਬੀ 'ਚ ਇਹਨਾਂ ਦਾ ਜਿਹੜਾ ਕਿ ਆਪਣਾ ਐਮ ਸੀ ਵਾਲੇ ਇਲੈਕਸ਼ਨ ਡਾਵਾਂਡੋਲ ਹੋਇਆ, ਕੋਈ ਫਿਕਰ ਪੈ ਗਿਆ? ਉਹ ਤਾਂ ਇਹ ਵੀ ਕਹਿ ਇਹ ਇਹ ਵੀ ਕਹਿੰਦੇ ਪਏ ਕਿ ਇਹਨਾਂ ਨੂੰ ਹਾਲੇ ਮਿਹਨਤ ਬੜੀ ਕਰਨੀ ਪੈਣੀ, ਨਾ ਇਹਨਾਂ ਦੇ ਕਾਰਪੋਰੇਸ਼ਨ ਦੇ ਕੋਈ ਵਿੱਚ ਐਮ ਸੀ ਹੈਗਾ, ਨਾ ਕੋਈ ਹੋਰ ਹੈਗਾ।
ਪਿਛਲੀਆਂ ਗੱਲਾਂ ਨਾ ਕਰੀਏ, ਨਵੀਆਂ ਗੱਲਾਂ ਕਰੀਏ। ਮਿਹਨਤ ਰਾਣਾ ਜੀ ਨੂੰ ਵੀ ਬਹੁਤ ਕਰਨੀ ਪੈਣੀ ਆ। ਦੇਖਾਂਗੇ ਐਤਕੀ ਐਮ ਸੀ ਕਿੱਦਾਂ ਲੱਭਦੇ ਆ। ਮੈਨੂੰ ਲੱਗਦਾ ਜਿਹੜੇ ਪਹਿਲੇ ਖੜੇ ਹੋਏ ਨਾ ਲੋਕਾਂ ਨੇ, ਉਹਨਾਂ ਨੇ ਮੁਹੱਲਿਆਂ 'ਚ ਨਹੀਂ ਵੜਨ ਦੇਣਾ ਜੋ ਹਾਲਾਤ ਕੀਤੇ ਆ।
ਯਾਰ ਉਹਨਾਂ ਨੂੰ ਉਹਨਾਂ- ਮੈਂ ਚੰਦੀ ਸਾਹਿਬ ਫੇਰ ਗੱਲ ਟੋਕਣਾ, ਉਹਨਾਂ ਨੂੰ ਤਾਂ ਪੱਚੀ ਸਾਲ ਹੋ ਗਏ ਰਾਜ ਕਰਦੇ, ਉਹਨਾਂ ਨੂੰ ਇਹ ਵੀ ਪਤਾ ਕਿਹੜਾ ਕਬੂਤਰ ਕਿੱਥੇ ਉੱਡਣਾ, ਕਿਹੜਾ ਕਿੱਥੇ ਉੱਡਣਾ, ਪਰ ਤੁਹਾਨੂੰ ਤਾਂ ਇੰਨਾ ਪਤਾ ਨਹੀਂ ਹੈਗਾ।
ਨਹੀਂ ਦੇਖੋ, ਮੈਂ ਇਹ ਤਾਂ ਗੱਲ ਮੈਂ ਕਰਨ ਜੋ ਕਹਿੰਦਾ ਵਾਂ ਕਿ ਪੱਚੀ ਸਾਲ ਹੋ ਗਏ ਰਾਜ ਕਰਦਿਆਂ ਨੂੰ, ਪਰ ਦੇਖੋ ਪਰਮਾਤਮਾ ਨੇ ਮੇਰੇ 'ਤੇ ਕਿਰਪਾ ਕੀਤੀ ਆ। ਕਬੂਤਰ ਉੱਡਣੇ ਤਾਂ ਉਡਾਉਣੇ ਤਾਂ ਉਡਾਉਣੇ ਸਾਰੇ ਆ ਜਾਂਦੇ ਸਾਰੇ ਬੰਦੇ ਨੂੰ। ਔਰ ਦੇਖੋ ਇਹ ਪਰਮਾਤਮਾ ਦੀ ਕਿਰਪਾ ਵਾ, ਜੇ ਮੈਨੂੰ ਇੱਥੇ ਬਿਠਾਇਆ ਤਾਂ ਸਾਰਾ ਕੁਛ ਆ ਜਾਊਗਾ। ਟਾਈਮ ਲੱਗੂਗਾ, ਪਰ ਮੈਨੂੰ ਲੱਗਦਾ ਕਿ ਮੈਨੂੰ ਚਾਰ ਕੁ ਮਹੀਨਿਆਂ ਵਿੱਚ ਜੋ ਮੈਂ ਆਪਣਾ ਬੈਸਟ ਦੇ ਸਕਦਾ ਸੀ ਉਹ ਮੈਂ ਦਿੱਤਾ। ਔਰ ਅੱਗੇ ਮੇਰੀ ਕੋਸ਼ਿਸ਼ ਆ ਕਿ ਮੈਂ ਵਧੀਆ ਕੰਮ ਕਰਕੇ ਦਿਖਾਊਂਗਾ ਆਪਦੇ ਹਲਕੇ ਨੂੰ। ਜਦੋਂ ਮੈਂ ਕੰਮ ਕਰਕੇ ਦਿਖਾਊਂਗਾ ਨਾ, ਵੀਹ ਸੌ ਸਤਾਈ 'ਚ ਤਾਂ ਵੋਟਾਂ ਮੰਗਣ ਜਾਊਂਗਾ। ਦੇਖ ਲਿਓ ਮੇਰੇ ਕੰਮ ਤੇ, ਮੇਰੇ ਜਿਹੜਾ ਕਾਰਜਕਾਲ ਹੋਊਗਾ ਸਾਲ ਸਵਾ ਸਾਲ ਦਾ, ਉਹਦੇ ਕੰਮ ਦੇਖ ਲਿਓ, ਇਹਨਾਂ ਦੇ ਪੱਚੀ ਸਾਲ ਦੇ ਕੰਮ ਦੇਖ ਲਿਓ, ਤੁਸੀਂ ਆਪੇ ਕੰਪੈਰੀਜ਼ਨ ਕਰੋਗੇ। ਮੇਰੇ ਚਾਰ ਮਹੀਨੇ ਦੇ ਕੰਮ ਦੇਖ ਲਓ, ਇਹਨਾਂ ਦੇ ਪੱਚੀ ਸਾਲ ਦੇ ਕੰਮ ਦੇਖ ਲਓ।
ਤੇ ਸੜਕਾਂ ਦੇ ਤਾਂ ਪੱਚ ਵੀ ਲੱਗਣੇ ਸ਼ੁਰੂ ਹੋਏ, ਸੜਕਾਂ ਹੀ ਨਵੀਆਂ ਬਣਾ ਦਿੰਦੇ ਕਹਿਣ ਦੇ ਮੁਤਾਬਕ।
ਸੜਕਾਂ ਵੀ ਬਣ ਜਾਣਗੀਆਂ ਨਵੀਆਂ। ਸੜਕਾਂ ਦੇ ਪੱਚ ਸਿਰਫ ਇਸ ਕਰਕੇ ਲਾਏ ਗਏ ਕਿ ਸੜਕਾਂ ਕੁਛ ਇੱਦਾਂ ਦੀਆਂ ਸੀ ਬਹੁਤ ਜ਼ਿਆਦੀਆਂ ਟੁੱਟੀਆਂ ਪਈਆਂ ਸੀ, ਜਿੱਥੋਂ ਲੰਘਣਾ ਵੀ ਮੁਸ਼ਕਿਲ ਹੋਇਆ ਸੀ। ਔਰ ਵਾਰ-ਵਾਰ ਮੈਨੂੰ ਆ ਕੇ ਕਿਹਾ ਜਾ ਰਿਹਾ ਸੀ ਕਿ ਇੱਥੇ ਥੋੜ੍ਹਾ ਬਹੁਤਾ ਕਰਾ ਦਿਓ, ਉਸ ਕਰਕੇ ਉਹ ਪੈਚ ਵਰਕ ਹੋਏ ਆ। ਬਾਕੀ ਸੜਕਾਂ ਸਾਰੀਆਂ ਨਵੀਆਂ ਬਣ ਜਾਣੀਆਂ, ਤੁਸੀਂ ਦੇਖੋਗੇ ਅਗਲੇ ਦਿਨਾਂ 'ਚ ਟੈਂਡਰ ਹੋ ਜਾਣੇ ਆ ਔਰ ਕਿੱਦਾਂ ਬਣਨਗੀਆਂ ਸੜਕਾਂ ਸਾਰੀਆਂ।
ਕੁਰਸੀ ਬਹੁਤ ਮਜ਼ਬੂਤ ਆ ਸਰ ਰਾਣਾ ਸਾਹਿਬ ਦੀ, ਪਰ ਤੁਸੀਂ ਹਾਲੇ ਨਵੇਂ ਨਵੇਂ ਮੁੰਡੇ ਹੋ, ਯੰਗ ਮੁੰਡੇ ਹੋ, ਹਾਲੇ ਤੁਹਾਡੀ ਦਾੜੀ ਵੀ ਕਾਲੀ ਆ, ਹਾਲੇ ਚਿੱਟੀ ਨਹੀਂ ਹੋਈ, ਉਹਨਾਂ ਤੇ ਦਾੜੀ ਵੀ ਜਿਹੜੀ ਹੈ ਚਿੱਟੀ ਹੋ ਗਈ ਆ।
ਦੇਖੋ ਇਹ ਤਾਂ ਪਰਮਾਤਮਾ ਸਿਖਾਉਂਦਾ। ਜਿੱਦਣ ਉਹ ਆਏ ਸੀ ਕਪੂਰਥਲੇ 'ਚ, ਮੈਨੂੰ ਲੱਗਦਾ ਉਹਨਾਂ ਦੀ ਵੀ ਸ਼ਾਇਦ ਇੰਨੀ ਕੁ ਉਮਰ ਹੋਊਗੀ, ਪੰਜਾਹ ਸਾਲ ਉਮਰ ਹੋਊਗੀ, ਜੇ ਮੈਂ ਬਤਾਲੀ ਤਰਤਾਲੀ ਸਾਲ ਦਾ। ਸਾਰਾ ਕੁਝ ਸਿਖਾ ਦਿੰਦਾ ਪਰਮਾਤਮਾ, ਉਹ ਪਾਰਟੀ ਸਾਰਾ ਕੁਝ ਸਿਖਾ ਦਿੰਦੀ ਆ, ਜਨਤਾ ਸਿਖਾਉਂਦੀ ਬਹੁਤ ਕੁਛ।
ਪੈਸਾ ਸਿਖਾਉਂਦਾ ਸਾਰਾ ਕੁਝ, ਪਾਰਟੀ ਨਹੀਂ ਸਿਖਾਉਂਦੀ।
ਨਹੀਂ ਨਹੀਂ, ਪੈਸਾ ਕੁਛ ਨਹੀਂ ਸਿਖਾਉਂਦਾ ਗੋਗਨਾ ਜੀ, ਲੋਕ ਸਿਖਾਉਂਦੇ ਆ। ਲੋਕਾਂ 'ਚ ਜਾਓ, ਪਬਲਿਕ 'ਚ ਜਾਓ, ਲੋਕ ਸਿਖਾਉਂਦੇ ਤੁਹਾਨੂੰ ਸਾਰਾ ਕੁਛ। ਦੁਨੀਆ 'ਤੇ ਰਹਿਣਾ ਲੋਕ ਸਿਖਾਉਂਦੇ ਆ। ਔਰ ਮੇਰਾ ਅੱਗੇ ਕੋਸ਼ਿਸ਼ ਆ, ਤੁਸੀਂ ਪਿੰਡਾਂ ਦੀਆਂ, ਤੁਸੀਂ ਸ਼ਹਿਰ ਦੀ ਗੱਲ ਕਰਦੇ ਨਾ, ਪਿੰਡਾਂ ਦੀਆਂ ਸੜਕਾਂ ਦੇਖੋ, ਮੈਨੂੰ ਲੱਗਦਾ ਆਲਮੋਸਟ ਸਤਾਈ ਅਠਾਈ ਸੜਕਾਂ ਦੇ ਕੰਮ ਚੱਲਦਾ ਪਿਆ ਅੱਜ ਦੀ ਡੇਟ 'ਚ, ਔਰ ਅਗਲੇ ਦਿਨਾਂ 'ਚ ਉਹ ਪੂਰੀਆਂ ਵੀ ਹੋ ਜਾਣਗੀਆਂ। ਔਰ ਪੂਰੀਆਂ ਵੀ ਸਰਕਾਰ ਦਾ ਵੀ ਇੱਕ ਪੂਰਾ ਪੈਮਾਨਾ ਕਿ ਜਿਹੜੀ ਕੋਈ ਸੜਕ ਸਹੀ ਨਹੀਂ ਬਣੀ ਉਹਦੀ ਵੀ ਚੈਕਿੰਗ ਹੋ ਰਹੀ ਆ। ਔਰ ਜੇ ਮੈਨੂੰ ਪਤਾ ਲੱਗਦਾ ਮੈਂ ਵੀ ਕਰਾ ਰਿਹਾ, ਕਿਉਂਕਿ ਅਸੀਂ ਕਰਾ ਕੇ ਇੱਕ ਇੱਕ ਪੈਸਾ ਵਸੂਲ ਕਰਨਾ ਵਾ ਆਪਣੇ ਕੰਮਾਂ ਦਾ, ਔਰ ਕੰਮ ਸਹੀ ਤਰੀਕੇ ਨਾਲ ਹੋਣੇ ਚਾਹੀਦੇ।
ਉਹਦੀ ਤਾਂ ਤੁਸੀਂ ਕਿਹਾ ਚੈਕਿੰਗ ਜਿਹੜੀ ਕਿ ਸਹੀ ਹੋ ਰਹੀ ਆ। ਹੁਣ ਦੇਖੋ ਕਪੂਰਥਲਾ ਦੇ ਵਿੱਚ ਜਿੱਦਾਂ ਕਿ ਜੈਟਿੰਗ ਮਸ਼ੀਨ ਉਹ ਕਹਿੰਦੇ ਮੈਂ ਲੈ ਆਉਂਦੀ, ਹੌਲੀ ਹੌਲੀ ਸਭ ਕੁਛ ਲੈ ਆਉਂਦਾ ਵਾ, ਕਿ ਜਿਹੜੀ ਉਹਨਾਂ ਦੀ ਜੈਟਿੰਗ ਮਸ਼ੀਨ ਖਰਾਬ ਰਹਿੰਦੀ ਆ। ਇਹ ਕੀ ਮੁੱਦਾ ਕੀ ਮੈਨੂੰ ਸਮਝ ਨਹੀਂ ਲੱਗਿਆ, ਕੀ ਚੱਕਰ ਕੀ ਬਣੀ ਜਾਂਦਾ।
ਦੇਖੋ ਹੁਣ ਸਾਨੂੰ ਭੰਡਣਾ ਸ਼ੁਰੂ ਕਰ ਦਿੱਤਾ ਕਿ ਜੈਟਿੰਗ ਮਸ਼ੀਨ ਕਾਰਪੋਰੇਸ਼ਨ ਦੀ ਖਰਾਬ ਰਹਿੰਦੀ। ਉੱਦਾਂ ਤਾਂ ਕਹਿੰਦੇ ਅੜਤਾਲੀ ਐਮ ਸੀ ਸਾਡੇ ਆ, ਕਾਰਪੋਰੇਸ਼ਨ ਸਾਡਾ ਕਬਜ਼ਾ।
ਤੇ ਉੱਤੇ ਡਰਾਈਵਰ ਵੀ ਬਿਠਾਉਣਾ ਹੀ ਪੈਣਾ ਸਰ, ਡਰਾਈਵਰ ਨੂੰ ਵੀ ਗੁਣ ਮੰਤਰ ਚਾਹੀਦਾ ਦੇਣ ਨੂੰ।
ਫਿਰ ਡਰਾਈਵਰ ਆਪੇ ਇਹਨਾਂ ਨੂੰ ਆਪੇ ਬਣਾਉਣਗੇ ਯਾਰ, ਜਿਹੜੀ ਆਪਣੀ ਮਸ਼ੀਨ ਲਿਆਂਦੀ ਉਹ 'ਤੇ ਆਪੇ ਡਰਾਈਵਰ ਬਣਾਉਣਗੇ। ਕਾਰਪੋਰੇਸ਼ਨ ਦੀਆਂ ਮਸ਼ੀਨਾਂ ਚੱਲਣ ਦੀਆਂ, ਸਭ ਕੁਝ ਚੱਲਣ ਦਿਆ। ਇਹ ਸਿਰਫ ਹੁਣ ਨਾ ਮੁੱਦਾ ਬਣਾਇਆ ਜਾ ਰਿਹਾ ਅੱਗੇ ਵੀਹ ਸੌ ਛੱਬੀ ਵਾਲੀ ਇਲੈਕਸ਼ਨ ਜਿਹੜੀ ਆਈ ਨਾ ਕਾਰਪੋਰੇਸ਼ਨ ਤੋਂ, ਉਹਦਾ ਕਰਕੇ
ਉਹ ਲੱਤਾਂ ਹਿੱਲਦੀਆਂ ਨਜ਼ਰ ਆ।
ਪੈਰ ਧਰਤੀ ਹਿੱਲ ਗਈ ਆ ਜ਼ਬਰਦਸਤ ਤਰੀਕੇ ਨਾਲ। ਔਰ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਧਰਤੀ ਚੰਗੀ ਤਰ੍ਹਾਂ ਹਿੱਲੂਗੀ।
ਪਰ ਜਦੋਂ ਆਏ ਕਹਿੰਦੇ ਕਪੂਰਥਲਾ ਨੂੰ ਪੈਰਿਸ ਬਣਾਵੇਗਾ, ਹੁਣ ਮੇਨ ਮੁੱਦਾ ਕੂੜੇ ਨੂੰ ਇਹ ਕਿਉਂ ਚੱਕਿਆ ਜਾਂਦਾ ਕਿ ਕੂੜੇ ਨੂੰ ਪੈਰਿਸ ਬਣਾਉਣਾ ਕਿ ਕਪੂਰਥਲੇ ਨੂੰ ਪੈਰਿਸ ਬਣਾਉਣਾ ਤੁਸੀਂ?
ਇਹ ਤੇ ਨਾ ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਵੀ ਪੱਚੀ ਸਾਲ 'ਚ ਕਪੂਰਥਲੇ ਨੂੰ ਪੈ ਪੱਚੀ ਸਾਲ ਪਹਿਲਾਂ ਇਹ ਗੱਲ ਕੀਤੀ ਸੀ ਵੀ ਕਪੂਰਥਲੇ ਨੂੰ ਪੈਰਿਸ ਬਣਾਉਣਾ, ਪੱਚੀ ਸਾਲ 'ਚ ਤਾਂ ਬਣਾ ਨਹੀਂ ਹੋਇਆ, ਹੁਣ ਕੀ ਬਣਾਉਣਾ ਇਹਨਾਂ ਨੇ?
ਨਹੀਂ, ਮੈਂ ਤੁਹਾਨੂੰ ਵੀ ਪੁੱਛ ਰਿਹਾ ਨਾਲ।
ਹੁਣ ਤਾਂ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਕਰੂਗੀ ਕੰਮ, ਇਹਨਾਂ ਨੇ ਤਾਂ ਹੁਣ ਕੀ ਬਣਾਉਣਾ।
ਹਾਲੇ ਤਾਂ ਤੁਸੀਂ ਹਾਲੇ ਤਾਂ ਤੁਸੀਂ ਆਮ ਆਦਮੀ ਪਾਰਟੀ ਹਲਕਾ ਇੰਚਾਰਜ, ਜੇ ਕੱਲ੍ਹ ਨੂੰ ਇਹਨਾਂ ਦੇ ਬਰਾਬਰ ਤੇ ਐਮ ਐਲ ਏ ਦੀ ਇਲੈਕਸ਼ਨ ਮਿਲ ਜਾਂਦੀ, ਸਭ ਤੋਂ ਪਹਿਲਾਂ ਕਪੂਰਥਲੇ ਦਾ ਮੁੱਦਾ ਕੀ ਹੋਊਗਾ? ਤੁਸੀਂ ਇਹਨੂੰ ਪੈਰਿਸ ਬਣਾਓਗੇ ਕਿ ਜੰਗਲ ਰਾਜ ਬਣਾਓਗੇ?
ਕਪੂਰਥਲੇ ਦਾ ਦੇਖੋ, ਜੇ ਮੈਨੂੰ ਹੁਣ ਮਾ ਪਰਮਾਤਮਾ ਨੇ ਟਾਈਮ ਦਿੱਤਾ ਨਾ, ਤੁਸੀਂ ਜੰਗਲ ਰਾਜ ਕੋਈ ਨਹੀਂ ਬਣਾਊਂਗਾ, ਨਿਆਂ ਦਾ ਰਾਜ ਹੋਊਗਾ ਇੱਥੇ ਔਰ ਨਿਆਂ ਦੀ ਗੱਲ ਕੀਤੀ ਜਾਊਗੀ, ਕੋਈ ਬਦਮਾਸ਼ੀ ਨਹੀਂ, ਸਾਫ਼ ਸੁਥਰਾ ਰਾਜ ਕਿਹਾ ਕੀਤਾ ਜਾਊਗਾ। ਤੁਸੀਂ ਹੁਣ ਦੇਖਿਆ ਜਦੋਂ ਮੈਂ ਨਾ ਇੱਕ ਦਿਨ ਇੱਕ ਗੱਲ ਨਾ ਇੱਕ ਹੋਈ ਸੀ, ਉਹ ਮੈਂ ਗੱਲ 'ਤੇ ਵੀ ਗੱਲ ਕਰਦਾ ਕਿ ਇੱਕ ਜਿਹੜੇ ਆਪਣੇ ਹਲਕਾ ਇੰਚਾਰਜ ਆ ਅਕਾਲੀ ਦਲ ਦੇ, ਉਹਨਾਂ ਨੇ ਇੱਕ ਗੱਲ ਕੀਤੀ ਸੀ D D D S P ਸਾਹਿਬ ਦੇ ਆਫਿਸ 'ਚ ਜਾ ਕੇ ਵੀਡੀਓ ਬਣਾ ਕੇ ਕਿ ਇੱਥੇ ਜਿਹੜਾ ਹਲਕਾ ਇੰਚਾਰਜ ਆ ਉਹ ਕੀ ਨਾ ਵੀ ਉਹਦੀ ਚੱਲਦੀ ਆ। ਦੇਖੋ, ਸਰਕਾਰ 'ਚ ਪਰਮਾਤਮਾ ਨੇ ਜੇ ਕਿਰਪਾ ਕੀਤੀ, ਸਰਕਾਰ 'ਚ ਮੈਂ ਹਲਕਾ ਇੰਚਾਰਜ ਹਾਂ। ਤੁਸੀਂ ਉਸ ਪਾਰਟੀ ਦੇ ਹਲਕਾ ਇੰਚਾਰਜ ਆ ਜਿਨ੍ਹਾਂ ਦੇ ਹਜੇ ਧਰਤੀ 'ਤੇ ਪੈਰ ਵੀ ਨਹੀਂ ਲੱਗਦੇ ਫਿਰਦੇ। ਜਦੋਂ ਤੁਸੀਂ ਹੁੰਦੇ ਸੀ ਨਾ ਸਰਕਾਰ 'ਚ, ਅਕਾਲੀ ਦਲ ਦੇ ਬੰਦੇ ਸਰਕਾਰ 'ਚ ਹੁੰਦੇ ਸੀ, ਮੱਕੜ ਇੱਥੇ ਹਲਕਾ ਇੰਚਾਰਜ ਹੁੰਦਾ ਸੀ, ਦੇਖਿਆ ਹਾਲਾਤ ਕੀ ਸੀ?
ਪਰ ਸਾਡੇ ਕਪੂਰਥਲਾ ਦੇ ਲੋਕ ਇੰਨੇ ਵਿਚਾਰੇ ਡਰਦੇ ਕਿਉਂ ਹੈਗੇ? ਮੁੱਦਾ ਕੀ ਹੈਗਾ ਮੇਨ ਇੱਥੇ?
ਮੈਂ ਮੈਨੂੰ ਗੋਗਨਾ ਜੀ ਥੋੜ੍ਹੀ ਗੱਲ ਕਰ ਲੈਣ ਦਿਓ ਪਹਿਲਾਂ ਉੱਤੇ। ਉਦੋਂ ਦੇਖਿਆ ਕੀ ਹਾਲਾਤ ਸੀ ਕਪੂਰਥਲੇ ਦੇ? ਤੁਸੀਂ ਬਦਮਾਸ਼ੀ ਦੇਖੀ ਨਾ ਸ਼ਰੇਆਮ, ਡਾਂਗਾ ਸੋਟੇ ਸਭ ਕੁਝ ਚੱਲਦਾ ਹੁੰਦਾ ਸੀ ਇੱਥੇ, ਅੱਜ ਦੇਖ ਚੱਲਦਾ ਕਿਤੇ? ਬਿਲਕੁਲ ਸਾਫ਼ ਸੁਥਰਾ। ਔਰ ਜੇ ਮੈਨੂੰ ਪਤਾ ਵੀ ਲੱਗ ਜਾਂਦਾ ਕੋਈ ਇੱਦਾਂ ਦੀ ਗੱਲ ਆ ਤਾਂ ਮੈਂ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕਹਿੰਦਾ ਕਿ ਇੱਥੇ ਕਾਰਵਾਈ ਕੀਤੀ ਜਾਵੇ। ਅੱਜ ਇਹ ਗੱਲਾਂ ਕਰਦੇ ਆ ਵੀ ਹਲਕਾ ਇੰਚਾਰਜ ਦੀ ਚੱਲਦੀ ਆ। ਤੁਸੀਂ ਮੱਕੜ ਸਾਹਿਬ ਦੇ ਟਾਈਮ 'ਚ ਦੇਖਿਆ ਹੋਊ, ਅਖਬਾਰਾਂ ਵੀ ਪੁਲਿਸ ਕਪੂਰਥਲੇ ਤੋਂ ਲੈ ਕੇ ਜਲੰਧਰ ਪਹੁੰਚਾਉਂਦੀ ਰਹੀ ਆ। ਇੱਕ ਐਸ ਐਚ ਓ ਹੁੰਦਾ ਸੀ, ਤੁਹਾਨੂੰ ਪਤਾ ਹੋਣਾ ਨਾਮ ਉਹਦਾ, ਜਿਹੜਾ ਇਹ ਕੰਮ ਕਰਦਾ ਹੁੰਦਾ ਸੀ, ਪਤਾ ਨਾ ਤੁਹਾਨੂੰ?
ਉਦੋਂ ਤਾਂ ਸਰਕਾਰ ਵੀ ਉਹਨਾਂ ਦੀ ਸੀ ਤੇ ਮੱਕੜ ਦੀ ਕਿਉਂ ਚੱਲਦੀ ਸੀ?
ਸਰਕਾਰ ਅਕਾਲੀ ਦਲ ਦੀ ਸੀ ਉਦੋਂ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤਾਂ ਮੱਕੜ ਅਕਾਲੀ ਦਲ ਦਾ ਹਲਕਾ ਇੰਚਾਰਜ ਸੀ।
ਚਲੋ ਅਕਾਲੀ ਇੱਥੋਂ ਭੱਜਿਆ ਕਿਉਂ ਫਿਰ, ਗਾਇਬ ਕਿਉਂ ਹੋਇਆ?
ਭੱਜਿਆ ਦੇਖੋ ਜੀ, ਲੋਕ ਭਜਾਉਂਦੇ ਆ, ਆਪ ਬੰਦਾ ਕਦੀ ਨਹੀਂ ਭੱਜਦਾ, ਲੋਕ ਭਜਾ ਦਿੰਦੇ ਆ।
ਚੰਦੀ ਸਾਹਿਬ, ਸਾਡੇ ਕਪੂਰਥਲਾ ਲੋਕ ਉਹਨਾਂ ਨੂੰ ਤਾਂ ਰੱਬ ਵਾਂਗਰ ਇਹ ਪੂਜਦੇ ਨੇ ਕਿ ਜਦੋਂ ਵੀ ਜਾਣਾ ਰਾਣਾ ਸਾਹਿਬ ਨੇ ਸਭ ਕੁਝ ਕਰ ਦੇਣਾ ਜੀ, ਪਰ ਤੁਹਾਡੇ ਤੱਕ ਮੁੱਦਾ ਇੱਦਾਂ ਦਾ ਹੈ ਕਿ ਤੁਹਾਨੂੰ ਵੀ ਲੋਕਾਂ ਨੇ ਪੂਜਣਾ ਸ਼ੁਰੂ ਕੀਤਾ।
ਨਹੀਂ ਨਹੀਂ ਨਹੀਂ, ਮੈਂ ਨਾ ਤਾਂ ਕਿਸੇ ਨੂੰ ਇਹ ਗੱਲ ਕਹਿਣਾ ਕਿ ਮੈਨੂੰ ਪੂਜੋ। ਮੈਂ ਪਰਿਵਾਰ ਦਾ ਬੱਚਾ, ਮੈਂ ਲੋਕਲ ਹਲਕੇ ਦਾ ਰਹਿਣ ਵਾਲਾ, ਇੱਥੇ ਜੰਮਾ ਪਲਿਆ। ਮੇਰੇ ਨਾਲ ਵੈਸੇ ਹੀ ਲੋਕ ਪਿਆਰ ਕਰਦੇ ਆ। ਤੁਸੀਂ ਦੇਖਿਆ ਹੋਣਾ ਹੁਣ ਥੋੜ੍ਹੇ ਦਿਨਾਂ 'ਚ ਲੋਕ ਵੈਸੇ ਹੀ ਪਿਆਰ ਕਰਦੇ ਔਰ ਵੈ ਸਹੀ ਮੇਰੇ 'ਚ ਆਪਣਾ ਬੱਚਾ ਸਮਝਦੇ ਆ। ਮੈਂ ਦੇਖਿਆ ਲੋਕਾਂ 'ਚ ਜਾਂਦਾ, ਲੋਕਾਂ ਦੀ ਨਾ ਜਦੋਂ ਤੁਸੀਂ ਲੋਕਾਂ ਪਬਲਿਕ 'ਚ ਜਾਂਦੇ ਆ, ਲੋਕਾਂ ਦੀਆਂ ਅੱਖਾਂ ਪੜ੍ਹਿਆ ਕਰੋ, ਲੋਕ ਤੁਹਾਨੂੰ ਪਿਆਰ ਦਿੰਦੇ ਆ ਸੱਚੇ ਦਿਲੋਂ। ਜਿਹੜੇ ਬਦਮਾਸ਼ੀ ਤੋਂ ਲੋਕ ਤੰਗ ਆ ਚੁੱਕੇ ਆ, ਜਿਹੜੀ ਬਦਮਾਸ਼ੀ ਹੋਈ ਪਿਛਲੇ ਪੱਚੀ ਸਾਲ 'ਚ ਨਾ, ਇੱਕ ਬੰਦੇ ਦੇ ਹੱਥ 'ਚ ਰਾਜ ਹੋਇਆ, ਉਹਨੇ ਕਰੀ ਗਿਆ ਆਪਣੀਆਂ ਮਰਜ਼ੀਆਂ ਕਰੀ ਗਿਆ, ਕਿਸੇ ਐਮ ਸੀ ਦੀ ਨਹੀਂ ਸੁਣੀ। ਐਮ ਸੀਆਂ ਦਾ ਵੀ ਇੰਨਾ ਬੁਰਾ ਹਾਲ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਵੀ ਵਿਚਾਰੇ ਰੋਂਦੇ ਆ ਮੇਰੇ ਕੋਲ ਆ ਕੇ ਬਹੁਤੇ ਜਾਣੇ ਆ ਕੇ ਰੋ ਹਟੇ ਆ ਵੀ ਭਾਜੀ ਉੱਥੇ ਬਹੁਤ ਬੁਰਾ ਹਾਲ ਆ, ਤੁਹਾਡੇ ਨਾਲ ਸੈੱਟ ਆ, ਤੁਸੀਂ ਠੀਕ ਆ, ਤੁਸੀਂ ਸਾਰਿਆਂ ਨੂੰ ਇੱਜ਼ਤ ਮਾਨ ਦਿੰਦੇ, ਉੱਥੇ ਕੋਈ ਨਹੀਂ ਪੁੱਛਦਾ। ਸਿਰਫ ਇੱਕ ਪੈਸੇ ਦੀ ਗੱਲ ਆ, ਪੈਸੇ ਦਾ ਹੰਕਾਰ ਨਹੀਂ ਹੋਣਾ ਚਾਹੀਦਾ, ਪੈਸੇ ਤਾਂ ਵੱਡੇ ਵੱਡਿਆਂ ਨੂੰ ਡੋਬ ਦਿੰਦਾ।
ਪਰ ਅੱਖਾਂ ਤਾਂ ਤੁਹਾਡੀਆਂ ਵੀ ਬਹੁਤ ਵਧੀਆ ਵਾ, ਗੱਲਾਂ ਤਾਂ ਤੁਹਾਡੀਆਂ ਵੀ ਬਹੁਤ ਵਧੀਆ, ਤੇ ਅੱਖਾਂ ਇਸ਼ਾਰੇ ਨਾਲ ਤਾਂ ਤੁਸੀਂ ਵੀ ਚੱਲਦੇ ਹੋ, ਬਾਕੀ ਤਾਂ ਵਿਚਾਰੇ ਚੱਲਦੇ ਹੀ ਨਹੀਂ।
ਕਿਹਦੇ ਇਸ਼ਾਰੇ ਨਾਲ ਚੱਲਦਾ?
ਅੱਖਾਂ ਮੈਂ ਕਿਹਾ ਤੁਹਾਡੀਆਂ ਵੀ ਬਹੁਤ ਵਧੀਆ ਵਾ।
ਹਾਂ, ਅੱਖਾਂ ਤਾਂ ਪਰਮਾਤਮਾ ਨੇ ਦਿੱਤੀਆਂ, ਮੈਂ ਥੋੜ੍ਹਾ, ਮੈਂ ਉਹ ਗੱਲ ਨਹੀਂ ਕਰਦਾ, ਮੈਂ ਅੱਖਾਂ ਦੇ ਇਸ਼ਾਰੇ ਨਾਲ ਕਿਸੇ ਨੂੰ ਨਹੀਂ ਚਲਾਉਂਦਾ, ਮੈਂ ਸਿਸਟਮ ਨੂੰ ਚਲਾਉਣਾ ਪਿਆ।
ਤੇ
ਔਰ ਨਾ ਨਾ ਬਿਲਕੁਲ ਦਬਕੇ ਦੇ ਰਾਜ ਨਾਲ ਦਿਖਾਓ ਕਿਹਨੂੰ ਦਬਕੇ ਦੇ ਰਾਜ ਨਾਲ ਚਲਾ, ਪਿਆਰ ਨਾਲ ਚਲਾਉਣਾ ਪਿਆ ਮੈਂ ਬਿਲਕੁਲ, ਔਰ ਵਧੀਆ ਤਰੀਕੇ ਨਾਲ।
ਦਬਕੇ ਦੇ ਰਾਜ ਨਾਲ ਚੱਲਦੇ, ਪਿਆਰ ਨਾਲ ਚਲਾਉਂਦੇ ਫਿਰ
ਜੇ ਕੋਈ ਬਦਮਾਸ਼ੀ ਕਰਦਾ ਉਹਦੇ ਤੇ ਮੈਂ ਖਿਲਾਫ ਹਾਂ, ਕੋਈ ਵੀ ਹੋਵੇ, ਉਹ ਮੈਂ ਮੇਰੀ ਪਾਰਟੀ ਦਾ ਹੋਵੇ ਕੋਈ, ਮੈਂ ਬਦਮਾਸ਼ੀ ਨਹੀਂ ਹੋਣ ਦੇਣੀ ਆਪਣੇ ਵੱਲ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਿ ਐਮ ਸੀ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਤੁਸੀਂ ਟਿਕਟਾਂ ਹੀ ਵੰਡਦੇ ਹੋ, ਔਰ ਕਿਹਨੂੰ ਮੰਨਦੇ, ਕਿਹਦੀ ਕਿਹਦੇ ਗੋਡੇ ਲਵਾਉਂਗੇ, ਇਹ ਕੌਣ ਇੱਥੋਂ ਜਿੱਤਦਾ ਨਜ਼ਰ, ਕਿਹਦੀ ਸਰਕਾਰ, ਕਾਰਪੋਰੇਸ਼ਨ 'ਤੇ ਕਿਹਦਾ ਕਬਜ਼ਾ ਹੋਊ?
ਕਾਰਪੋਰੇ ਕਾਰਪੋਰੇਸ਼ਨ 'ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਊਗਾ। ਲੋਕੀ ਦੇਖੀ ਕਿੱਦਾਂ ਹੁੰਦਾ ਕਬਜ਼ਾ, ਤੁਹਾਡੇ ਸਾਹਮਣੇ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣੂਗੀ। ਕਬਜ਼ਾ ਨਹੀਂ, ਮੇਰੇ ਮੂੰਹ 'ਚ ਵਰਡ ਗਲਤ ਹੋ ਗਿਆ, ਕਬਜ਼ਾ ਨਹੀਂ ਮੈਂ ਕਹਿੰਦਾ, ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣੂਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੋਕ ਪਸੰਦ ਕਰਨ ਲੱਗ ਪਏ। ਤੁਸੀਂ ਦੇਖਿਆ ਉੱਥੇ ਇਲੈਕਸ਼ਨ ਤਰਨ ਤਾਰਨ, ਤਰਨ ਤਾਰਨ ਇਹ ਕਹਿੰਦੇ ਸੀ ਕਿ ਅਸੀਂ ਅਗਲੀ ਵਾਰੀ ਸਰਕਾਰ ਬਣਾਉਣੀ, ਕਾਂਗਰਸ ਕਹਿੰਦੀ ਵੀਹ ਸੌ ਸਤਾਈ ਸਾਡੀ ਸਰਕਾਰ ਹੈ, ਜ਼ਮਾਨਤ ਜ਼ਬਤ ਕਰਾ ਕੇ ਬਹਿ ਗਏ। ਜੇ ਜ਼ਮਾਨਤ ਉੱਥੇ ਜ਼ਬਤ ਹੋ ਗਈ ਤਾਂ ਸਤਾਈ 'ਚ ਇਲੈਕਸ਼ਨ ਕਿੱਦਾਂ ਜਿੱਤਣੀ ਤੁਸੀਂ?
ਤੇ ਮਸ਼ੀਨਾਂ ਸਰਕਾਰ ਦੀਆਂ ਚੱਲੂਗੀਆਂ, ਆਪਣੀ ਹੀ ਪ੍ਰਾਈਵੇਟ ਚੱਲੂਗੀਆਂ ਜਿਹੜੀਆਂ ਜੋ ਵੀ ਚੱਲਣਗੀਆਂ ਠੇਕਾ ਜਾਂ
ਕਿਹੜੀਆਂ ਮਸ਼ੀਨਾਂ ਸਰਕਾਰ ਦੀਆਂ ਚੱਲਦੀਆਂ ਪਈਆਂ? ਇਹ ਤਾਂ ਸਿਰਫ ਡਰਾਮਾ ਹੋ ਰਿਹਾ, ਕੁਛ ਨਹੀਂ, ਇਹ ਚੱਲਦੀਆਂ ਚੁਲਦੀਆਂ ਪਈਆਂ, ਡਰਾਮਾ ਹੋ ਰਿਹਾ। ਦੋ ਟਰਾਲੀਆਂ ਲੈ ਕੇ ਕੂੜਾ ਥੋੜ੍ਹਾ ਚੱਕਿਆ ਜਾਂਦਾ ਸ਼ਹਿਰ ਦਾ। ਕੂੜਾ ਤੇ ਕਾਰਪੋਰੇਸ਼ਨ ਚੁਕਾ ਸਕਦੀ ਆ, ਮੁਲਾਜ਼ਮ ਚੱਕ ਸਕਦੇ ਜਿਹੜੇ ਲਾਏ ਹੋਏ ਆ, ਪੰਜ ਬੰਦਿਆਂ ਨਾਲ ਕੂੜਾ ਨਹੀਂ ਚੱਕਿਆ ਜਾਣਾ। ਰਾਣਾ ਜੀ, ਤੁਸੀਂ ਤੁਹਾਡੀ ਕਾਰਪੋਰੇਸ਼ਨ ਦੀ ਅੱਗੇ ਤਾਂ ਚੱਕਿਆ ਨਹੀਂ ਗਿਆ, ਅੱਗੇ ਤਾਂ ਤੁਸੀਂ ਇੱਥੇ ਗੱਲ ਨਹੀਂ ਕੀਤੀ। ਜਿੱਦਣ ਦਾ ਹੁਣ ਮੈਂ ਹਲਕਾ ਇੰਚਾਰਜ ਲੱਗਾ, ਮੈਂ ਇਨੀਸ਼ੀਏਟਿਵ ਲੈ ਕੇ ਕੰਮ ਕਰਾਉਣੇ ਸ਼ੁਰੂ ਕੀਤੇ, ਹੁਣ ਤੁਹਾਨੂੰ ਵੀ ਯਾਦ ਆ ਗਿਆ।
ਚਲੋ ਸਰ ਵਧੀਆ ਬੰਦੇ ਰਾਣਾ ਸਾਹਿਬ, ਉਹ ਇੰਨਾ ਚਿਰ ਉਹਨਾਂ ਨੇ ਰਾਜ ਕੀਤਾ ਵਿਚਾਰੇ, ਜਿੱਦਾਂ ਮਰਜ਼ੀ ਲੋਕਾਂ ਦਾ ਕੰਮ ਵੀ ਕਰਦੇ, ਪਰ ਇੱਦਾਂ
ਨਹੀਂ ਨਹੀਂ, ਮੈਂ ਉਹ ਮੈਂ ਇਹ ਤਾਂ ਕਹਿੰਦਾ ਵਾਂ, ਮੈਂ ਮਾੜੇ ਤਾਂ ਕਿਹਾ ਹੀ ਨਹੀਂ ਕਿਸੇ ਨੂੰ, ਵਧੀਆ ਇਨਸਾਨ ਵਧੀਆ, ਪਰ ਦੇਖੋ ਇਨਸਾਨ ਦੇ ਨਾਲ ਨਾਲ ਲੋਕਾਂ 'ਚ ਵੀ ਆਪਾਂ ਵਧੀਆ ਤਰੀਕੇ ਨਾਲ ਵਧੀਆ ਛਵੀ ਰੱਖ ਕੇ ਚੱਲੀਏ। ਆਪਾਂ ਕੋਈ ਨਾ ਤੁਸੀਂ ਬਦਮਾਸ਼ੀ ਕਰੋ, ਨਾ ਮੈਂ ਕਰਨੀ, ਮੈਂ ਨਾ ਕਰਦਾ ਨਾ ਮੈਂ ਕਰਨੀ ਆ, ਕਿਉਂਕਿ ਮੈਂ ਮੈਂ ਫਿਰ ਵਾਰ-ਵਾਰ ਕਹਿੰਦਾ ਇਸ ਪਰਿਵਾਰ ਦਾ ਬੱਚਾ, ਮੈਂ ਇਸ ਹਲਕੇ ਦਾ, ਔਰ ਮੈਨੂੰ ਲੋਕ ਪਸੰਦ ਕਰਦੇ ਆ ਲੋਕ।
ਮਜ਼ੇ ਮਜ਼ੇ ਗੱਡੀ ਤੁਹਾਡੇ ਸਾਹਮਣੇ, ਮਜ਼ੇ ਮਜ਼ੇ ਗੱਡੀ ਜਿਹੜੀ ਹੈ ਬੱਸ ਚੱਲਦੀ ਰਹੇ ਤੇ ਵਧੀਆ ਰਹੇ।
ਹਾਂ, ਮਾਂ ਮਜ਼ੇ ਮਜ਼ੇ ਬੱਸ ਚੱਲਦੀ ਰਹੇ ਔਰ ਲੀਹ 'ਤੇ ਆ ਗਈ ਆ ਔਰ ਦੌੜੂਗੀ ਆਮ ਆਦਮੀ ਪਾਰਟੀ ਦੀ ਬੱਸ, ਔਰ ਵੀਹ ਸੌ ਸਤਾਈ 'ਚ ਸੀਟ ਕੱਢ ਕੇ ਦੇਵਾਂਗੇ ਆਮ ਆਦਮੀ ਪਾਰਟੀ ਨੂੰ।
ਸੋ ਦੋਸਤੋ, ਇਸ ਨਾਲ ਸਾਡੇ ਨਾਲ ਹਲਕਾ ਇੰਚਾਰਜ ਇਹ ਕਰਮਵੀਰ ਸਿੰਘ ਚੰਦੀ ਆਮ ਆਦਮੀ ਪਾਰਟੀ ਤੋਂ, ਇਹਨਾਂ ਨੇ ਬਹੁਤ ਵਧੀਆ ਜਿਹੜੇ ਕਿ ਆਪਣੇ ਵਿਚਾਰ ਦਿੱਤੇ ਸਕਾਈ ਔਰ ਹਰ ਇਹ ਹੁਣ ਆਉਣ ਵਾਲਾ ਇਹ ਸਮਾਂ ਦੱਸੂਗਾ ਦੋ ਹਜ਼ਾਰ ਜਿਹੜੀ ਕਿ ਛੱਬੀ ਸਤਾਈ ਦੇ ਵਿੱਚ ਕਿਹਦੀ ਸਰਕਾਰ ਬਣਦੀ, ਐਮ ਸੀ ਦੇ ਇਲੈਕਸ਼ਨ ਦੇ ਵਿੱਚ ਕਿਹਦਾ ਕਾਰਪੋਰੇਸ਼ਨ ਦੇ ਕਬਜ਼ਾ ਹੁੰਦਾ। ਇਹ ਜਿਹੜਾ ਕਿ ਪਿਛਲੇ ਸਮੇਂ ਤੋਂ ਇੱਕ ਪ੍ਰੈਸ ਕਾਨਫਰੰਸ ਵੀ ਕੱਲ੍ਹ ਕੀਤੀ ਗਈ ਰਾਣਾ ਸਾਹਿਬ ਵੱਲੋਂ ਕਿ ਅਸੀਂ ਦਸ ਕਰੋੜ ਸਾਡਾ ਵਾਪਸ, ਇਹਨਾਂ ਨੇ ਸਾਰਾ ਦੱਸਿਆ। ਇਹ ਹੁਣ ਆਉਣ ਵਾਲਾ ਸਮਾਂ। ਕੈਮਰਾਮੈਨ ਸਾਜਨ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।
ਇਹ ਕਿ ਜੇ ਕਾਰਪੋਰੇਸ਼ਨ ਕਾਂਗਰਸ ਦੀ ਆ, ਪੰਜਾਹ ਚੋਂ ਅਠਤਾਲੀ ਕਾਂਗਰਸ ਦੇ ਆ, ਦੋ ਦੋਵਾਂ ਚੋਂ ਇੱਕ ਵੀ ਆਪ ਦਾ ਨਹੀਂ।
ਤੇ ਪੰਜਾਹ ਦੇ ਪੰਜਾਹ ਹੀ ਬਗਾਨੀਆਂ ਪਾਰਟੀਆਂ ਦੇ, ਆਪ ਦਾ ਨਹੀਂ। ਤੇ ਜੇ ਕੰਮ ਹੋਏਗਾ ਤਾਂ ਬੱਲੇ ਬੱਲੇ ਉਹਨਾਂ ਦੀ ਹੋਏਗੀ। ਇਹ ਸਾਡਾ ਮੁੱਦਾ ਇਹ ਨਹੀਂ ਆ। ਜੇ ਲੋਕਾਂ ਨੇ ਅਹ, ਇਹਨਾਂ ਨੂੰ ਸਰਕਾਰ ਦਿੱਤੀ ਆ ਤੇ ਜੀ ਸਦਕੇ ਚਲਾਉਣ, ਪੈਸੇ ਦਿਓ, ਡਿਵੈਲਪਮੈਂਟ ਕਰਾਓ। ਲੇਕਿਨ ਜੇ ਸੋਚੋ ਕਿ ਭਾਈ ਜੇ ਅੱਜ ਕਾਰਪੋਰੇਸ਼ਨ ਕਾਂਗਰਸ ਦੀ ਆ ਤੇ ਜੇ ਇਹ ਕੰਮ ਕਰਾਉਣਗੇ ਤਾਂ ਇਹਨਾਂ ਦੀ ਬੱਲੇ ਬੱਲੇ ਹੋਊਗੀ, ਇਸ ਲਈ ਕੰਮ ਕਰਾਉਣ ਦੀ ਲੋੜ ਨਹੀਂ, ਰੌਲਾ ਤਾਂ ਆਇਆ। ਤੇ
ਜੀ, ਗੱਡੀ ਦੀ ਵਰਕਿੰਗ ਬਾਰੇ ਥੋੜਾ ਦੱਸਿਆ ਜਾਵੇ ਵੀ ਸ਼ਹਿਰ ਦੇ ਲੋਕ ਇਸ ਸੁਵਿਧਾ ਦਾ ਕਿੱਦਾਂ ਫਾਇਦਾ ਲੈ ਸਕਦੇ ਆ?
ਦੇਖੋ ਜੀ, ਗੱਲ ਇਹ ਆ ਕਿ ਹਾਲੇ ਦੋ ਚਾਰ ਪੰਜ ਦਿਨ ਤਾਂ ਹੋ ਸਕਦਾ ਹਫਤਾ ਹੀ ਟਰਾਇਲ ਕਰਨ ਨੂੰ ਲੱਗ ਜਾਏ। ਡਰਾਈਵਰ ਦਾ ਵੀ ਹੱਥ ਸੈੱਟ ਹੋਣਾ, ਵਰਕਰ ਜਿਹੜੇ ਤਿੰਨ ਚਾਰ ਨਾਲ ਚੱਲਣੇ ਆ ਉਹਨਾਂ ਦਾ ਵੀ, ਤੇ ਉਹਦੇ ਬਾਅਦ ਇਹਨੂੰ ਸਟ੍ਰੀਮਲਾਈਨ ਕਰਕੇ ਐਮਸੀ ਸਾਹਿਬਾਨ ਆਪਣੀ ਆਪਣੀ ਕੰਪਲੇਨ ਲਿਖਾਉਣਗੇ ਤੇ ਪ੍ਰਾਇਰਟੀ ਤੇ ਦੇਖੋ, ਜੇ ਹੁਣ ਕਿਸੇ ਓਵਰਫਲੋ ਕਰ ਰਿਹਾ, ਪਹਿਲ ਉਹਨੂੰ ਦਿੱਤੀ ਜਾਊਗੀ, ਤੇ ਜੇ ਕਿਸੇ ਦਾ ਓਵਰਫਲੋ ਨਹੀਂ ਹੋ ਰਿਹਾ, ਇਹ ਇੱਕ ਮਸ਼ੀਨ ਹੈ, ਵਾਰਡ ਪੰਜਾਹ ਨੇ, ਸੋ ਵੰਡਵੀਂ ਆਉਣੀ ਆ, ਤੇ ਜੇ ਲੋੜ ਪਈ ਤਾਂ ਫਿਰ ਹੋਰ ਕੋਈ ਸੋਚ ਲਾਂਗੇ। ਆਪਾਂ ਤਾਂ ਸ਼ਹਿਰ ਲਈ ਸਮਰਪਿਤ ਆ, ਕੂੜਾ ਵੀ ਚੱਕਾਂਗੇ ਤੇ ਜਿੱਥੇ ਡੇ ਟੂ ਡੇ ਕੋਈ ਸੀਵਰੇਜ ਚੋਕ ਹੈ ਉਹ ਵੀ ਸਾਫ਼ ਕਰਾਂਗੇ।
ਓਕੇ।